ਹਥਿਆਰ ਦੇਖ ਕੇ ਇਸ ਨੂੰ ਜੰਗ ਦਾ ਮੈਦਾਨ ਨਾ ਸਮਝ ਲੈਣਾ ਤੇ ਨਾ ਹੀ ਹਥਿਆਰਬੰਦ ਲੋਕ ਕਿਸੇ ਬਾਰਡਰ ਤੇ ਚੱਲੇ ਨੇ, ਸਗੋਂ ਇਹ KABADDI ਦੇ ਟੂਰਨਾਮੈਂਟ 'ਚ ਇਹਨਾਂ ਹਥਿਆਰਾਂ ਦੀ ਨੁਮਾਇਸ਼ ਕਰਕੇ ਜਿੱਥੇ ਫੁਕਰਾਪੰਤੀ ਕਰ ਰਹੇ ਨੇ, ਉੱਥੇ ਹੀ ਸੂਬੇ ਦੇ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਤੇ Ludhiana ਦੇ ਸਾਂਸਦ ਰਵਨੀਤ ਸਿੰਘ ਬਿੱਟੂ ਦੀ ਹਾਜ਼ਰੀ ਵਿੱਚ ਸ਼ਰੇਆਮ ਕਾਨੂੰਨ ਨੂੰ ਛਿੱਕੇ ਟੰਗ ਰਹੇ ਨੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਸੂਬੇ ਦੇ ਕੈਬਨਿਟ ਮੰਤਰੀ ਤੇ ਸਾਂਸਦ ਮੈਂਬਰ, ਜਿਸ ਨੂੰ ਸੁਰੱਖਿਆ ਵਿੱਚ ਰੱਖਿਆ ਜਾਂਦਾ ਹੈ, ਉਸ ਦੀ ਹਾਜ਼ਰੀ ਵਿੱਚ ਇਹ ਲੋਕ ਹਥਿਆਰਾਂ ਨੂੰ ਲੈ ਕੇ ਇਸ ਤਰ੍ਹਾਂ ਘੁੰਮ ਰਹੇ ਨੇ ਕਿ ਇਹਨਾਂ ਲਈ ਕਾਨੂੰਨ ਨਾਮ ਦੀ ਚੀਜ਼ ਕੋਈ ਮਾਇਨੇ ਹੀ ਨਾ ਰੱਖਦੀ ਹੋਵੇ। ਦਰਅਸਲ ਇਹ ਖੇਡ ਟੂਰਨਾਮੈਂਟ ਲੁਧਿਆਣੇ ਦੇ ਜ਼ਿਲ੍ਹਾ Sahnewal ਵਿਖੇ ਕਰਵਾਇਆ ਗਿਆ ਹੈ, ਜਿੱਥੇ ਕੁਝ ਸਿਆਸੀ ਆਗੂ ਆਪਣੀ ਫੋਕੀ ਟੋਰ ਮਾਰਨ ਲਈ ਇੱਥੇ ਹਥਿਆਰਬੰਦ ਨੌਜਵਾਨਾਂ ਨੂੰ ਨਾਲ ਲੈ ਕੇ ਆਏ ਹੋਏ ਸਨ ਤੇ ਖੇਡ ਦੇ ਮੈਦਾਨ ਵਿੱਚ ਜਿਸ ਤਰ੍ਹਾਂ ਇਹ ਲੋਕ ਗੇੜੀ ਲਗਾ ਰਹੇ ਹਨ, ਉਸ ਤੋਂ ਸਾਫ਼ ਹੋ ਜਾਂਦਾ ਹੈ ਕਿ ਲੋਕ ਸਾਬਤ ਕੀ ਕਰਨਾ ਚਾਹੁੰਦੇ ਹਨ। ਇਹ ਸਭ ਕੁਝ ਕੈਬਨਿਟ ਮੰਤਰੀ ਸਾਧੂ ਸਿੰਘ ਧਰਮਸੋਤ ਤੇ ਸਾਂਸਦ ਮੈਂਬਰ ਰਵਨੀਤ ਸਿੰਘ ਬਿੱਟੂ, ਕਾਂਗਰਸੀ ਆਗੂ ਸਤਵਿੰਦਰ ਸਿੰਘ ਬਿੱਟੀ ਦੀ ਹਾਜ਼ਰੀ ਵਿੱਚ ਹੋਇਆ ਹੈ, ਜਿੱਥੇ ਪੁਲਿਸ ਦੀ ਨਫਰੀ ਵੀ ਵਾਧੂ ਖੜੀ ਸੀ, ਪਰ ਕਿਸੇ ਨੇ ਨਾ ਤਾਂ ਇਹਨਾਂ ਨੂੰ ਰੋਕਿਆ ਤੇ ਨਾ ਇਸ ਗੱਲ ਤੇ ਤਸਦੀਕ ਕੀਤੀ ਕਿ ਹਥਿਆਰ ਜਾਇਜ਼ ਹਨ ਜਾਂ ਨਜਾਇਜ਼। ਸਾਂਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਇਸ ਮਾਮਲੇ ਦੀ ਛਾਣਬੀਣ ਦੀ ਗੱਲ ਕਹੀ ਹੈ।
ਸਾਡੇ ਮੈਂਬਰ ਆਫ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ,
ਦੀ ਮੌਜੂਦਗੀ ਦੇ ਵਿੱਚ ਪ੍ਰਾਈਵੇਟ ਹਥਿਆਰ ਦਿਖਾਏ ਜਾ ਰਹੇ ਨੇ ਮੰਤਰੀ ਜੀ ਦੀ ਮੌਜੂਦਗੀ ਦੇ ਵਿੱਚ ਜੀ।
ਉਹ ਉਹਦੇ ਬਾਰੇ ਜ਼ਰੂਰ ਮੰਤਰੀ ਜੀ ਨੂੰ ਦੇਖਦੇ ਹਾਂ ਵੀ ਕੀ ਗੱਲ ਆ ਇਹ, ਤੇ ਜੇ ਕੋਈ ਕਮੀ ਹੈ ਉਹਨੂੰ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਕਹਿ ਕੇ ਦੂਰ ਕਰਾਂਗੇ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ।
ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਗੁਰਕੀਰਤ ਕੋਟਲੀ ਦੀ ਗੱਲ ਕਰੀਏ, ਰਵਨੀਤ ਬਿੱਟੂ ਜੀ ਦੀ ਗੱਲ ਕਰੀਏ, ਲੱਖਾ ਜੀ ਔਰ ਸਾਰੇ ਤੇਜ ਪ੍ਰਕਾਸ਼ ਕੋਟਲੀ ਜੀ, ਉਹਨਾਂ ਨੇ
ਸਰ, ਪੁਲਿਸ ਦੇ ਇੰਤਜ਼ਾਮ ਦਿਖਾਈ ਨਹੀਂ ਦੇ ਰਹੇ, ਆਪਣੀ ਸਿਕਿਉਰਿਟੀ ਲਾਈ ਹੈ ਹਰ ਪਾਸੇ।
ਸਿਕਿਉਰਿਟੀ ਆਪਣੀ ਵੀ ਹੋ ਸਕਦੀ ਆ, ਪਰ ਜੇ ਕੋਈ ਵੀ ਕੋਈ ਗਲਤ ਢੰਗ ਨਾਲ ਕੋਈ ਅਸਲਾ ਲੈ ਕੇ ਆਇਆ, ਕੋਈ ਨਜਾਇਜ਼ ਅਸਲਾ ਲੈ ਕੇ ਆਇਆ, ਉਹਦੀ ਸੌ ਪਰਸੈਂਟ ਉਹਦੀ ਛਾਣ।
ਇਹਨਾਂ ਨੂੰ ਇਸੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਨੇ। ਮੁੱਖ ਮੰਤਰੀ ਸਵਰਗਵਾਸੀ ਸਰਦਾਰ ਬੇਅੰਤ ਸਿੰਘ ਜੀ ਦੀ ਬਹੁਤ ਵੱਡੀ ਦੇਣ ਰਹੀ ਹੈ Punjab.
ਇੱਥੇ ਦੱਸਣਾ ਬਣਦਾ ਹੈ ਕਿ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਅਜਿਹਾ ਹੋ ਰਿਹਾ ਸੀ, ਪਰ ਕਿਸੇ ਵੀ ਪੁਲਿਸ ਅਧਿਕਾਰੀ ਨੇ ਇਹਨਾਂ ਨੂੰ ਰੋਕਣਾ ਆਪਣੀ ਜ਼ਿੰਮੇਵਾਰੀ ਨਹੀਂ ਸਮਝਿਆ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਇਸ ਮਾਮਲੇ ਵਿੱਚ ਆਪਣਾ ਪੱਲਾ ਝਾੜਦੇ ਦਿਖਾਈ ਦਿੱਤੇ।
ਪੁਲਿਸ ਦੇ ਇੰਤਜ਼ਾਮ ਕਿਉਂ ਨਹੀਂ ਕੀਤੇ ਗਏ ਜੀ? ਪ੍ਰਾਈਵੇਟ ਗੰਨ ਲੈ ਕੇ ਇੱਥੇ ਘੁੰਮ ਰਹੇ ਨੇ ਮੁੰਡੇ ਜੀ, ਪ੍ਰਾਈਵੇਟ ਕਾਫੀ ਇੱਥੇ ਗੰਨ ਲੈ ਕੇ ਘੁੰਮ ਰਹੇ ਨੇ ਮੁੰਡੇ, ਰੌਂਦ ਲੈ ਕੇ ਘੁੰਮ ਰਹੇ ਨੇ ਜੀ। ਕੀ ਕਾਰਵਾਈ ਹੋਏਗੀ? ਸਰਕਾਰੀ ਅਫਸਰ ਡਿਊਟੀ ਤੇ ਨੇ ਇੱਥੇ, ਮੰਤਰੀ ਸਾਹਿਬ ਆਏ ਹੋਏ ਨੇ
ਸਿਕਿਉਰਿਟੀ ਮਿਲੀ ਹੋਆ ਪਹਿਲਾਂ ਆਪਣੀ।
ਤੇ ਪੁਲਿਸ ਦੇ ਇੰਤਜ਼ਾਮ।
ਪਤਾ ਨਹੀਂ, ਮੈਂ ਅਸਲ 'ਚ ਅੱਜ ਹੀ ਆਇਆ, ਮੈਨੂੰ ਇਹਦੇ ਬਾਰੇ ਨਹੀਂ ਬਾਹਲਾ ਪਤਾ। ਮੈਂ ਹੁਣੇ ਅਜੇ ਅਜੇ ਹੁਣ ਅਜੇ ਜੁਆਇਨ ਕੀਤਾ।
ਜ਼ਿਕਰਯੋਗ ਇਹ ਹੈ ਕਿ ਇੱਕ ਪਾਸੇ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਦੇ ਚੱਲਦਿਆਂ ਹਥਿਆਰ ਜਮ੍ਹਾਂ ਕਰਵਾਉਣ ਦਾ ਸਿਲਸਿਲਾ ਲਗਭਗ ਸ਼ੁਰੂ ਹੋ ਗਿਆ ਹੈ ਤੇ ਉੱਥੇ ਹੀ ਸ਼ਰੇਆਮ ਹਥਿਆਰ ਲੈ ਕੇ ਚੱਲਣ ਤੇ ਵੀ ਪਾਬੰਦੀ ਹੈ, ਪਰ ਬਾਵਜੂਦ ਇਸ ਦੇ ਹਾਈ ਸਿਕਿਉਰਿਟੀ ਵਿੱਚ ਰਹਿਣ ਵਾਲੇ ਸਿਆਸੀ ਆਗੂਆਂ ਦੀ ਮੌਜੂਦਗੀ ਵਿੱਚ ਅਜਿਹਾ ਹੋਣਾ ਪੁਲਿਸ ਦੀ ਕਾਰਜਸ਼ੈਲੀ ਤੇ ਸਵਾਲ ਖੜ੍ਹਾ ਕਰਦਾ ਹੈ। ਕਿ ਪੁਲਿਸ ਦੇ ਆਲਾ ਅਧਿਕਾਰੀ ਲਾਪਰਵਾਹੀ ਵਰਤਣ ਵਾਲੇ ਪੁਲਿਸ ਮੁਲਾਜ਼ਮਾਂ ਤੇ ਹਥਿਆਰਾਂ ਨੂੰ ਲੈ ਕੇ ਚੱਲਣ ਵਾਲੇ ਇਹਨਾਂ ਲੋਕਾਂ ਖਿਲਾਫ ਕੋਈ ਕਾਰਵਾਈ ਕਰਨਗੇ?
ਲੁਧਿਆਣੇ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।